ਠੀਕ ਠਾਕ ਸਾਰੇ? ਅੱਜ ਗੱਲ ਕਰਦੇ ਹਾਂ ਆਪਾਂ ਧੁੰਦ ਬਾਰੇ। ਧੁੰਦ ਬਹੁਤ ਪੈ ਰਹੀ ਆ ਤੇ ਆਪਣੇ ਸਾਰੇ ਭੈਣ ਭਰਾ ਥੋੜ੍ਹਾ ਕੁ ਬਚ ਕੇ, ਕਿਉਂਕਿ ਜਿਹੜੇ ਹਿਸਾਬ ਨਾਲ ਯਕਦਮ ਧੁੰਦ ਪੈਣ ਲੱਗ ਪਈ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਧੁੰਦ ਆ ਬਹੁਤ ਜ਼ਿਆਦਾ ਪੈਣ ਵਾਲੀ ਆ। ਇਸ ਕਰਕੇ ਮੇਰੇ ਭਰਾ ਜਿਹੜੇ ਆਪਣੇ ਭਰਾ ਧਿਆਨ ਦੇ ਨਾਲ ਤੇ ਆਪਦਾ ਬਿਲਕੁਲ ਸੇਫਲੀ ਡਰਾਈਵਰੀ ਕਰੋ ਤੇ ਕਰਦੇ ਗੱਲਬਾਤ, ਥੋੜ੍ਹੇ ਆਪਣੇ ਭੈਣ ਭਰਾ ਜੁੜ ਜਾਣ। ਤੇ ਜਿਹੜੇ ਜਿਹੜੇ ਭੈਣ ਭਰਾ ਜੁੜਦੇ ਜਾਣਗੇ ਮੇਰਾ ਵੀਰ, ਲਾਈਕ ਜ਼ਰੂਰ ਕਰਦੇ ਜਾਇਆ ਕਰੋ ਤੇ ਚੈਨਲ ਨੂੰ ਫੋਲੋ ਕਰ ਲਿਆ ਕਰੋ ਤੇ ਕਮੈਂਟ ਜ਼ਰੂਰ ਕਰਿਆ ਕਰੋ ਕਿੱਥੋਂ ਕਿੱਥੋਂ ਭੈਣ ਭਰਾ ਜੁੜ ਰਹੇ ਆ। ਤੇ ਧੁੰਦ ਬਹੁਤ ਜ਼ਿਆਦਾ ਜ਼ੋਰ ਫੜ ਗਈ ਆ ਤੇ ਬਾਰ-ਬਾਰ ਇਹੋ ਕਹਿੰਦੇ ਆ ਵੀ ਆਪਣਾ ਬਿਲਕੁਲ ਬਚਾ ਕੇ, ਮੋਟਰਸਾਈਕਲ ਵਾਲੇ ਖਾਸ ਕਰਕੇ ਭਰਾ ਜਿਹੜੇ ਆ, ਤੇ ਕਿਉਂਕਿ ਲਾਗੇ ਜਾਣ ਕੇ ਬਿਲਕੁਲ ਪਤਾ ਚੱਲਦਾ ਵੀ ਕੋਈ ਚੀਜ਼ ਆ ਗਈ ਆ। ਤੇ ਸਵੇਰੇ ਸਵੇਰੇ ਵੀ ਬਹੁਤ ਜ਼ਿਆਦਾ ਧੁੰਦ ਸੀ, ਇਸ ਕਰਕੇ ਬਿਲਕੁਲ ਸੇਫਲੀ ਆਪਣੀ ਡਰਾਈਵਰੀ ਕਰੋ। ਜੇ ਕਿਤੇ ਜਾਣਾ ਵੀ ਆ ਤੇ ਅੱਗੇ ਵਾਲਾ ਟਾਈਮ ਨਾ ਰੱਖੋ, ਟਾਈਮ ਨੂੰ ਥੋੜ੍ਹਾ ਜਿਹਾ ਐਡਵਾਂਸ ਕਰੋ। ਜੇ ਤੁਹਾਡਾ ਅੱਧੇ ਘੰਟੇ ਦਾ ਰਸਤਾ ਤੇ ਤੁਸੀਂ ਉਸ ਨੂੰ 15 ਮਿੰਟ ਪਹਿਲੋਂ ਤੁਰਨ ਦੀ ਕੋਸ਼ਿਸ਼ ਕਰੋ, ਤਾਂ ਕਿ ਤੁਸੀਂ ਨੋਰਮਲੀ ਸਪੀਡ 'ਤੇ ਜਿਹੜਾ ਆਪਦੀ ਮੰਜ਼ਿਲ 'ਤੇ ਪਹੁੰਚ ਸਕੋ। ਤੇ ਇਸ ਕਰਕੇ ਜਿਹੜੇ ਹਾਦਸੇ ਬਹੁਤ ਜ਼ਿਆਦਾ ਹੁੰਦੇ ਆ ਧੁੰਦਾਂ ਦੇ ਵਿੱਚ, ਤੇ ਅੱਜ ਵੀ ਬਹੁਤ ਜ਼ਿਆਦਾ ਧੁੰਦ ਸੀ। ਤੇ ਭਰਾ ਮੇਰੇ ਬਿਲਕੁਲ ਸੇਫਲੀ ਆਪਣੀ ਡਰਾਈਵਰੀ ਕਰਿਆ ਕਰੋ। ਆਪਣਾ ਭਰਾ ਜੀ, ਹੈਲੋ, ਕੀ ਹਾਲ ਚਾਲ ਜੀ? ਹਿਜੇ ਕੇ ਪੰਡਤ। ਹਾਂਜੀ, ਉਹ ਆਈਡੀ ਥੋੜ੍ਹੀ ਜਿਹੀ ਜੁੜੀ ਹੋਈ ਹੈ, ਪਤਾ ਨਹੀਂ ਚੱਲਦਾ ਨਾਂ ਦਾ। आप कहाँ से हैं? मैं जलंधर से बोल रहे हैं जी, पंजाब से, जलंधर पंजाब से। ਅੱਗੇ ਆਪਣਾ ਬੁਆਏ ਭਰਾ ਜੁੜ ਗਿਆ। ਹੈਲੋ, ਕੀ ਹਾਲ ਚਾਲ ਆ? ਠੀਕ ਠਾਕ ਹੋ? ਤੇ ਮੇਰੇ ਭਰਾ ਜਿਹੜੇ ਜਿਹੜੇ ਜੋ ਜੋ ਵੀ ਕਮੈਂਟ कर रहे हैं, साथ साथ में ਲਾਈਕ ਜ਼ਰੂਰ करते जाया करो।
ਪ੍ਰੀਤ ਜੀ, ਕੇਵਨ ਸਿੰਘ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ? हाँ जी, अच्छे हो आप? पुलिस में हो? हाँ जी। तो साथ साथ में लाइक भी करते जाओ, जो जो मेरे बहन ਭਰਾ जो जुड़ रहे हैं साथ में, ਲਾਈਕ ਜ਼ਰੂਰ ਕਰ ਦਿਆ ਕਰੋ। ਤੇ ਅੱਗੇ ਬੋਏ ਭਰਾ, ਹੈਲੋ, ਕੀ ਹਾਲ ਚਾਲ? ਤੁਸੀਂ ਸੁਣਾਓ, ਠੀਕ ਠਾਕ ਹੋ? ਤੇ ਹੋਰ ਵੀ ਅੱਜ ਧੁੰਦ ਬਹੁਤ ਪੈਣੀ ਸ਼ੁਰੂ ਹੋ ਗਈ ਆ ਤੇ ਭਰਾ ਮੇਰੇ ਥੋੜਾ ਸੇਫ ਆਪਦੀ ਯਾਤਰਾ ਕਰੋ। ਵਿਸ਼ਾਲ ਪਾਂਡੇ ਜੀ, ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਚਾਲ? ਵਧੀਆ ਜੀ, ਤੁਸੀਂ ਸੁਣਾਓ, ਠੀਕ ਠਾਕ ਹੋ? ਯਾਰ ਨਹੀਂ ਜੀ, ਇੱਦਾਂ ਦਾ ਕੋਈ ਗੱਲ ਨਹੀਂ। ਹੋਰ ਵੀ ਜਿਹੜੇ ਜਿਹੜੇ ਭਰਾ ਆਪਣੇ ਨਾਲ ਜੋ ਆਪਾਂ ਨੂੰ ਕਮੈਂਟ ਵੀ ਕਰ ਰਹੇ ਆ, ਤੇ ਭਰਾ ਮੇਰੇ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਆ ਕਰੋ। ਤੇ ਆਪਾਂ ਗੱਲ ਕਰ ਰਹੇ ਵੀ ਅੱਜ ਧੁੰਦ ਬਹੁਤ ਜ਼ਿਆਦਾ, ਕੱਲ੍ਹ ਦੀ ਧੁੰਦ ਬਹੁਤ ਜ਼ਿਆਦਾ ਪੈਣ ਲੱਗ ਪਈ ਆ। ਤੇ ਆਪਣਾ ਜਿਹੜੇ ਜਿਹੜੇ ਭਰਾ ਡਿਊਟੀਆਂ ਤੇ ਜਾਂਦੇ ਆ ਜਾਂ ਕੰਮਾਂ ਕਾਰਾਂ ਤੇ ਜਾਂਦੇ ਆ, ਤੇ ਆਪਣਾ 15 ਕੁ ਮਿੰਟ ਦਾ ਟਾਈਮ ਜਾਂ 15-20 ਮਿੰਟ ਦਾ ਟਾਈਮ ਵੱਧ ਰੱਖ ਕੇ ਚੱਲੋ, ਤਾਂ ਕਿ ਤੁਸੀਂ ਆਰਾਮ ਦੇ ਨਾਲ ਜਿਹੜਾ ਆਪਦਾ ਸਫ਼ਰ ਕਰ ਸਕੋ, ਕਿਉਂਕਿ ਹੁਣ ਉਹ ਜਿਹੜੀ ਤੁਸੀਂ ਅੱਗੇ ਸਪੀਡ ਨਾਲ ਜਾਂਦੇ, ਉਹ ਸਪੀਡ ਨਾਲ ਤੁਸੀਂ ਨਹੀਂ ਜਾ ਸਕਦੇ, ਕਿਉਂਕਿ ਧੁੰਦ ਹੀ ਇੰਨਾ ਜ਼ਿਆਦਾ, ਉਹਦੇ ਨੂੰ ਅੱਧੀ ਸਪੀਡ ਰਹਿ ਜਾਂਦੀ ਆ। ਜੇ ਮੰਨ ਲਓ ਕਿ ਆਪਾਂ ਅੱਧੇ ਘੰਟੇ ਦਾ ਸਫ਼ਰ ਆ ਤੇ ਆਪਾਂ ਨੂੰ ਘੱਟ ਤੋਂ ਘੱਟ ਪੌਣਾ ਘੰਟਾ ਲੱਗੂਗਾ। ਇਸ ਕਰਕੇ ਭਰਾ ਮੇਰੇ ਧੁੰਦ ਬਹੁਤ ਜ਼ਿਆਦਾ ਹੈ ਤੇ ਕੰਮਾਂ ਕਾਰਾਂ ਤੇ ਜਾਣਾ ਹੀ ਪੈਣਾ ਆਪਾਂ ਨੂੰ। ਤੇ ਰੋਹਿਤ ਜੀ, ਭਾਜੀ ਕਿੱਦਾਂ, ਕਿਹੜੇ ਕਿਹੜੇ ਪਿੰਡ ਤੋਂ? ਹਾਂਜੀ, ਆਪਾਂ ਜਲੰਧਰ ਤੋਂ ਆ ਜੀ। ਮੈਨੂੰ ਪੰਜਾਬੀ ਥੋੜੀ ਥੋੜੀ ਆਤੀ ਹੈ। ਅੱਛਾ ਜੀ, ਵਧੀਆ ਗੱਲ ਹੈ। ਪੰਜਾਬੀ ਵੈਸੇ ਵੀ ਸਮਝ ਆ ਹੀ ਜਾਂਦੀ ਆ, ਪੰਜਾਬੀ ਇੰਨੀ ਜ਼ਿਆਦਾ ਔਖੀ ਭਾਸ਼ਾ ਨਹੀਂ ਹੈ। ਪੰਜਾਬੀ ਤਕਰੀਬਨ ਤਕਰੀਬਨ ਹਰ ਕੋਈ ਸਟੇਟ ਦਾ ਆਦਮੀ ਸਮਝ ਜਾਂਦਾ। ਰੋਹਿਤ ਜੀ, ਭੰਗੜਾ ਪਾਓ ਭਾਜੀ। ਹੋਰ ਮੇਰੇ ਜਿੰਨੇ ਵੀ ਭਰਾ ਆਪਣੇ ਨਾਲ ਕਮੈਂਟ ਕਰ ਰਹੇ ਜਾਂ ਜੁੜੇ ਹੋਏ ਆ, ਲਾਈਕ ਜ਼ਰੂਰ ਕਰਿਆ ਕਰੋ। ਤੇ ਧੁੰਦ ਕੱਲ੍ਹ ਦੀ ਬਹੁਤ ਪੈਣ ਲੱਗ ਪਈ ਆ। ਠੰਡ ਜਿਹੜੀ ਉਹ ਖਾਸ ਕਰਕੇ ਜਦੋਂ ਧੁੰਦ ਪੈਂਦੀ, ਠੰਡ ਉਦੋਂ ਹੀ ਸ਼ੁਰੂ ਹੁੰਦੀ ਆ। ਨਵੇਂ ਸਾਲ ਤੇ ਪਾਵਾਂਗੇ ਜੀ, ਨਵੇਂ ਸਾਲ ਤੇ, ਨਵੇਂ ਸਾਲ ਤੇ ਪਾਵਾਂਗੇ। ਤੇ ਹਾਂਜੀ ਹਾਂਜੀ ਭਰਾ ਜੀ। ਸਾਡੀ ਪੰਜਾਬੀ ਭਾਸ਼ਾ ਜਿਹੜੀ ਹੈ ਨਾ, ਤਕਰੀਬਨ ਤਕਰੀਬਨ ਹਰ ਕਿਸੇ ਨੂੰ ਸਮਝ ਆ ਜਾਂਦੀ ਹੈ ਤੇ ਪੰਜਾਬੀ ਭਾਸ਼ਾ ਦੀ ਮਤਲਬ ਵੀ ਸੁਣਨ ਦੇ ਵਿੱਚ ਵੀ ਹਰ ਕਿਸੇ ਨੂੰ ਮਜ਼ਾ ਆਉਂਦਾ, ਠੀਕ ਹੈ ਨਾ। ਓਕੇ ਭਾਜੀ, ਇੰਜੋਏ। ਓਕੇ ਭਰਾ ਜੀ, ਤੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ ਤੇ ਲਾਈਕ ਜ਼ਰੂਰ ਕਰ ਦਿਓ ਜਾਂਦੇ ਜਾਂਦੇ। ਹਾਂਜੀ ਭਾਜੀ, ਬੱਲੇ ਬੱਲੇ। ਹਾਂਜੀ, ਕੀ ਹਾਲ ਚਾਲ ਜੀ? ਤੇ ਆਪਣੇ ਭਰਾ ਹੌਲੀ ਹੌਲੀ ਆਪਣੇ ਨਾਲ ਜੁੜਦੇ ਜਾ ਰਹੇ ਆ, ਕੁਝ ਪੁਰਾਣੇ ਭਰਾ ਵੀ ਆਪਣੇ ਜੁੜਦੇ ਹੁੰਦੇ ਗੱਲਬਾਤ ਕਰਨ ਲਈ। ਤੇ ਹੋਰ ਵੀ ਜਿਹੜੇ ਜਿਹੜੇ ਭਰਾ ਆਪਣੇ ਸਕਰੀਨ ਤੇ ਆਉਂਦੇ ਜਾਂਦੇ, ਕਮੈਂਟ ਕਰਕੇ ਜ਼ਰੂਰ ਦੱਸੋ ਕਿਹੜੇ ਕਿਹੜੇ ਇਲਾਕੇ ਕੀ ਮਾਹੌਲ ਚਾਲ ਧੁੰਦ ਦਾ ਅੱਜ ਕੱਲ੍ਹ। ਠੀਕ ਹੈ, ਤੁਸੀਂ ਸੁਣਾਓ? ਵਧੀਆ ਜੀ। ਹਾਂਜੀ, ਵਧੀਆ ਵਧੀਆ, ਠੀਕ ਹੀ ਚਾਹੀਦੀ ਆ। ਹੋਰ ਜਿਹੜੇ ਜਿਹੜੇ ਭਰਾ ਆਪਣੇ ਜੁੜਦੇ ਜਾਂਦੇ, ਕਮੈਂਟ ਜ਼ਰੂਰ ਕਰੋ। ਕੈਨੇਡਾ ਸੇ ਹੂੰ ਆਪ? ਮੈਂ ਜਲੰਧਰ ਤੋਂ ਬੋਲ ਰਿਹਾ ਜੀ, ਜਲੰਧਰ। ਸਾਡਾ ਵੀ ਜਲੰਧਰ ਬਹੁਤ ਜ਼ਿਆਦਾ ਬਾਹਰ ਆ ਤੇ ਜਦੋਂ ਜ਼ਿਆਦਾ ਸ਼ੁਰੂਆਤ ਬਾਹਰ ਜਾਣ ਦੀ ਜਿਹੜੀ ਇੱਥੋਂ ਜਲੰਧਰ ਤੋਂ ਹੀ, ਜਲੰਧਰ ਏਰੀਆ, ਹੁਸ਼ਿਆਰਪੁਰ ਏਰੀਆ ਬਹੁਤ ਜ਼ਿਆਦਾ ਬਾਹਰ ਗਿਆ ਸੀ। ਤੇ ਉਸ ਤੋਂ ਬਾਅਦ ਤੇ ਹੁਣ ਸਾਰਾ ਪੰਜਾਬ ਹੀ, ਪਿੰਡਾਂ ਦੇ ਵਿੱਚੋਂ ਵੀ ਬਹੁਤ ਮੁੰਡੇ ਹੁਣ ਬਾਹਰ ਆ। ਅੱਛਾ, ਪਾਕਿਸਤਾਨ ਤੋਂ ਬੋਲ ਰਹੇ ਭਰਾ। ਇੱਕ ਮੈਂ ਦੇਖਿਆ ਵੀ ਜਦੋਂ ਆਪਾਂ ਲਾਈਵ ਹੁੰਦੇ ਆ ਨਾ, ਮੇਰੇ ਲਾਈਵ ਦੇ ਵਿੱਚ ਇੱਕ ਦੋ ਭਰਾ ਪਾਕਿਸਤਾਨ ਦੇ ਜ਼ਰੂਰ ਆਪਣੇ ਨਾਲ ਲਾਈਵ ਹੁੰਦੇ ਆ ਤੇ ਲਾਈਵ ਤੇ ਆਉਂਦੇ ਆ ਆਪਣੇ ਦੇ। ਪਾਕਿਸਤਾਨ ਵੀ ਆਪਣਾ ਗੁਆਂਢੀ ਦੇਸ਼ ਹੈ ਤੇ ਖਾਸ ਕਰਕੇ ਮੈਂ ਪਿੱਛੋਂ ਪਹਿਲਾਂ ਮੈਂ ਤਰਨ ਤਾਰਨ ਤੋਂ ਪਿੱਛੋਂ ਤੇ ਸਾਡਾ ਬਾਰਡਰ ਏਰੀਆ ਲੱਗਦਾ ਉੱਥੇ, ਬਿਲਕੁਲ ਬਾਰਡਰ ਦੇ ਨਾਲ ਹੀ। ਹੋਰ ਜਿਹੜੇ ਜਿਹੜੇ ਭਰਾ ਆਪਣੇ ਜੁੜਦੇ ਜਾ ਰਹੇ, ਲਾਈਕ ਕਮੈਂਟ ਜ਼ਰੂਰ ਕਰਦੇ ਜਾਓ ਤੇ ਚੈਨਲ ਨੂੰ ਭਰਾ ਮੇਰੇ ਫੋਲੋ ਜ਼ਰੂਰ ਕਰ ਲਿਓ।
ਮਹਿਤਾਬ, ਹੈਲੋ ਬ੍ਰਦਰ, ਹਾਂਜੀ, ਕੀ ਹਾਲ ਚਾਲ ਹੈ? ਤੁਸੀਂ ਸੁਣਾਓ, ਠੀਕ ਠਾਕ ਹੋ? ਤੇ ਆਪਣੇ ਭਰਾ ਜਿਹੜੇ ਜਿਹੜੇ ਆਪਣੇ ਨਾਲ ਨਵੇਂ ਜੁੜੇ ਦੇ ਆ, ਤੇ ਮੇਰੇ ਭਰਾ ਚੈਨਲ ਜ਼ਰੂਰ ਫੋਲੋ ਕਰ ਲਿਆ ਕਰੋ ਤੇ ਲਾਈਕ ਜ਼ਰੂਰ ਕਰਿਆ ਕਰੋ ਜਦੋਂ ਕਮੈਂਟ ਕਰਦੇ ਜੋ। ਹੋਰ ਵੀ ਜਿਹੜੇ ਜਿਹੜੇ ਆਪਣੇ ਭਰਾ ਸਕਰੀਨ ਤੇ ਆਉਂਦੇ ਜਾਂਦੇ ਆ, ਤੇ ਜਲਦੀ ਜਲਦੀ ਕਮੈਂਟ ਕਰੋ। ਅੱਜ ਜਦੋਂ ਸਵੇਰੇ ਸਵੇਰੇ ਡਿਊਟੀ ਤੇ ਨਿਕਲੇ ਤੇ ਬਹੁਤ ਜ਼ਿਆਦਾ ਹੀ ਅੱਜ ਧੁੰਦ ਪਈ ਸੀ। कैसे हो भाई? ठीक ठाक हो? गुप्ता जी, कैसे हो? ठीक ठाक हो आप? ਅੱਜ ਜਿਹੜੇ ਜਿਹੜੇ ਤਾਂ ਆਪਣੇ ਪੰਜਾਬ ਦੇ ਭਰਾ ਆ, ਉਹਨਾਂ ਨੂੰ ਤਾਂ ਪਤਾ ਹੀ ਆ ਕਿ ਮੈਂ ਪੋਸਟਾਂ ਤੇ ਵੀ, ਪੋਸਟ ਵੀ ਕੋਈ ਪਾਉਣਾ ਫੇਸਬੁੱਕ ਤੇ ਵੀ, ਤੇ ਆਪਾਂ ਜਦੋਂ ਜ਼ਿਆਦਾ ਧੁੰਦ ਪੈਂਦੀ ਆ, ਆਪਾਂ ਜ਼ਰੂਰ ਕਹਿੰਦੇ ਨੇ, ਭਰਾ ਮੇਰੇ ਸੇਫਲੀ ਜਾਇਆ ਕਰੋ ਜਿੱਥੇ ਵੀ ਜਾਂਦੇ ਜੋ, ਆਪਣੀ ਜਦੋਂ ਮੰਜ਼ਿਲ ਤੈਅ ਕਰਦੇ ਜੋ ਤੇ ਆਰਾਮ ਦੇ ਨਾਲ ਜਾਓ, ਜਲਦੀਬਾਜ਼ੀ ਨਾ ਕਰੋ, ਧੁੰਦ ਬਹੁਤ ਜ਼ਿਆਦਾ। ਤੇ ਇਹ ਜਿਹੜਾ ਧੁੰਦ ਹੈ, ਜਿਸ ਤਰ੍ਹਾਂ ਵੱਡੇ ਰੋਡ ਤੇ ਜਾਂਦੇ ਤੁਸੀਂ ਤੇ ਇੱਥੇ ਬੱਸਾਂ ਜਿਹੜੀਆਂ ਨਾ, ਬੱਸਾਂ ਵਾਲੇ ਜਿਹੜੇ, ਇਹਨਾਂ ਦੀ ਸਪੀਡ ਬਹੁਤ ਜ਼ਿਆਦਾ ਹੁੰਦੀ ਹੈ, ਧੁੰਦ ਧੰਦ ਨੂੰ ਨਹੀਂ ਦੇਖਦੇ। ਤੇ ਇਸ ਕਰਕੇ ਜਿਹੜੇ ਵੱਡੇ ਰੋਡ ਤੇ ਚੱਲਦੇ ਹੋ ਭਰਾ ਮੇਰੇ, ਬਿਲਕੁਲ ਐਂ ਆਰਾਮ ਨਾਲ ਚੱਲਿਆ ਕਰੋ, ਸਾਈਡ ਤੇ ਹੋ ਕੇ ਚੱਲਿਆ ਕਰੋ, ਕਿਉਂਕਿ ਜਿਹੜੇ ਬੱਸਾਂ ਵਾਲੇ ਆ, ਇਹ ਇਹਨਾਂ ਨੂੰ ਆਪਣੇ ਟਾਈਮ ਨਾਲ ਹੁੰਦਾ ਮਤਲਬ ਹੁੰਦਾ। ਤੇ ਇੱਕ ਫਿਰ ਇਹ ਬਿਲਕੁਲ ਉੱਪਰ ਬੈਠੇ ਹੁੰਦੇ, ਬੱਸ ਇਹਨਾਂ ਦੀ ਜਿਹੜੀ ਆ ਮਤਲਬ ਉੱਪਰ, ਲਾਈਟਾਂ ਥੱਲੇ ਹੁੰਦੀਆਂ, ਆਪ ਉੱਪਰ ਬੈਠੇ ਹੁੰਦੇ, ਇਹਨਾਂ ਨੂੰ ਤਕਰੀਬਨ ਤਕਰੀਬਨ ਦਿਸਦਾ ਹੁੰਦਾ ਲੈ ਧੁੰਦ ਦੇ ਵਿੱਚ। ਤੇ ਜਿਸ ਤਰ੍ਹਾਂ ਆਮ ਛੋਟੀਆਂ ਗੱਡੀਆਂ ਵਾਲੇ ਜਾਂ ਮੋਟਰਸਾਈਕਲ ਵਾਲੇ, ਇਹਨਾਂ ਨੂੰ ਨਹੀਂ ਪਤਾ ਲੱਗਦਾ। ਤੇ ਮੋਟਰਸਾਈਕਲ ਵਾਲੇ ਬਿਲਕੁਲ ਰੋਡ ਤੇ ਸਾਈਡ ਤੇ ਚੱਲਿਆ ਕਰੋ। ਤੇ ਇੱਕ ਅੱਜ ਕੱਲ੍ਹ ਆਹ ਲਾਈਟਾਂ ਆ ਗਈਆਂ ਚਿੱਟੀਆਂ ਜਿਹੀਆਂ, ਚੈਨ ਜਿਹਨੂੰ ਕਹਿ ਦਿੰਦੇ ਆਪਾਂ LED ਲਾਈਟਾਂ। ਤੇ LED ਲਾਈਟਾਂ ਜਿਹੜੀਆਂ ਧੁੰਦ ਨਹੀਂ ਪਾੜ। ਇਸ ਕਰਕੇ ਮੇਰੇ ਭਰਾ ਜਿਹੜੇ ਜਿਹੜੇ ਵੀ ਆਪਣੇ ਖਾਸ ਕਰਕੇ ਮੋਟਰਸਾਈਕਲ ਵਾਲੇ ਆ, ਇਹ ਮੇਰੇ ਭਰਾ ਜਿਹੜੇ ਪੀਲੀਆਂ ਲਾਈਟਾਂ ਜ਼ਰੂਰ ਲਵਾਓ। ਇਹ ਜਿਹੜੀ ਤੁਹਾਡੇ ਵਿੱਚ LED bulb ਲੱਗੇ ਹੁੰਦੇ ਆ, ਇੱਕ ਲਾਈਟ ਆਉਂਦੀ ਆ, 500 ਕੁ ਰੁਪਏ ਦੀ ਲਾਈਟ ਆ। ਤੇ ਉਹ ਇੱਕ ਮਤਲਬ ਦੋ ਆਪਸ਼ਨ ਹੁੰਦੇ ਆ, ਇੱਕ ਪੀਲੀ ਆ ਤੇ ਇੱਕ ਉਹ LED ਆ। ਉਹਦੀ ਪੀਲੀ ਲਾਈਟ ਐਡੀ ਵਧੀਆ ਮਤਲਬ ਕਿ ਜਿਹੜੀ ਧੁੰਦ ਨੂੰ ਪਾੜਦੀ ਆ। ਤੇ ਇਸ ਕਰਕੇ ਮੇਰੇ ਭਰਾ ਜਿਹੜੇ ਜਿਹੜੇ ਮੋਟਰਸਾਈਕਲ ਜਿਹਨਾਂ ਨਾਲ LEDਆਂ ਲੱਗੀਆਂ ਹੋਈਆਂ ਨਾ, LED ਜਿਹੜੀ ਲਾਈਟ ਆ, ਇਹ ਧੁੰਦ ਨੂੰ ਨਹੀਂ ਪਾੜਦੀ। ਤੇ ਤੁਸੀਂ ਕੋਸ਼ਿਸ਼ ਕਰੋ ਕਿ ਜ਼ਿੰਦਗੀ ਨਾਲੋਂ ਆਂਦੇ ਕੁਛ ਨਹੀਂ ਮਹਿੰਗਾ ਹੁੰਦਾ ਭਰਾ ਮੇਰੇ, ਇੱਕ 500 ਕੁ ਦੀ ਲਾਈਟ ਆਉਂਦੀ ਆ ਜਿਹੜੀ ਮੇਨ ਤੁਹਾਡੀ ਮੋਟਰਸਾਈਕਲ 'ਤੇ ਲਾਉਣ ਵਾਸਤੇ, ਅਤੇ ਉਹ ਜ਼ਰੂਰ ਲਵਾਓ। ਪੀਲੀ ਲਾਈਟ ਜਿਹੜੀ ਆ ਬਹੁਤ ਜ਼ਰੂਰੀ ਆ। ਪੀਲੀ ਲਾਈਟ ਨਾਲ ਇੱਕ ਤਾਂ ਤੁਹਾਨੂੰ ਜਿਹੜਾ ਅੱਗੇ ਤੋਂ ਆ ਰਿਹਾ ਕੋਈ ਵੀ, ਤੁਹਾਡੀ ਪੀਲੀ ਲਾਈਟ ਉਹਨੂੰ ਬਹੁਤ ਜਲਦੀ ਦਿਸੂਗੀ, ਅਤੇ ਜਿਹੜੀ LED light ਆ ਬਹੁਤ ਘੱਟ ਦਿਖਦੀ ਆ। ਅਤੇ ਅੱਜ ਬਹੁਤ ਜਦੋਂ ਸੁਬਾਹ ਸੁਬਾਹ ਆ ਰਹੇ ਸੀ ਤੇ ਬਹੁਤ ਦਿੱਕਤਾਂ ਆ ਰਹੀਆਂ ਰਸਤੇ ਵਿੱਚ, ਕਈ ਵਾਰ ਤਾਂ ਪਤਾ ਹੀ ਨਹੀਂ ਚੱਲ ਰਿਹਾ ਵੀ ਅੱਗੇ ਹੈ ਰੋਡ ਜਾਂ ਨਹੀਂ ਰੋਡ। ਅਤੇ ਮੈਂ ਰਾਤ ਸਵੇਰੇ ਤੜਕੇ ਮੈਂ ਗਿਆ ਸੀ ਡਿਊਟੀ ਤੋਂ, ਅਤੇ ਤੁਸੀਂ ਯਕੀਨ ਮੰਨਿਓ ਤਿੰਨ ਚਾਰ ਜਗ੍ਹਾ 'ਤੇ ਹੋਰ ਸਾਈਡ ਨੂੰ ਹੀ ਚਲਾ ਗਿਆ, ਪਤਾ ਨਹੀਂ ਚੱਲ ਰਿਹਾ। ਇਸ ਕਰਕੇ ਆਪਣਾ ਧਿਆਨ ਰੱਖੋ। ਅੱਜ ਡੇਟ ਮੈਂ ਚੋਰੋਂ ਸਭ ਕਰ ਰਹੇ। ਕੀ ਹਾਲ ਚਾਲ ਹੈ ਭਾਜੀ? ਅਮਰਤ ਸਿੰਘ ਯੂਪੀ ਬਰੇਲੀ ਸੇ, ਲਾਈਕ ਡਨ, thank you ਭਰਾ ਮੇਰਾ ਜੀ। ਇਹ ਭਰਾ ਆਪਣੇ ਨਾਲ ਅੱਗੇ ਜੁੜਦਾ ਹੁੰਦਾ ਅਮਰਤ ਸਿੰਘ। ਤੇ ਕਰਨ ਅਹੂਜਾ ਫੈਨ, ਕਿੱਦਾਂ ਹੋ? ਵਧੀਆ, ਤੁਸੀਂ ਸੁਣਾਓ, ਠੀਕ ਠਾਕ ਹੋ? ਵਧੀਆ ਜੀ ਵਧੀਆ। ਕਰਨ ਭਰਾ ਜੀ ਆਪਣੇ। ਹੋਰ ਵੀ ਜਿਹੜੇ ਜਿਹੜੇ ਭਰਾ ਆਪਣੇ ਨਾਲ ਜੁੜਦੇ ਜਾ ਰਹੇ ਆ ਤੇ ਕਮੈਂਟ ਜ਼ਰੂਰ ਕਰੋ। ਤੇ ਕੁਛ ਆਪਾਂ ਅੱਜ ਉਹ ਧੁੰਦ ਬਾਰੇ ਵੀ ਦੱਸ ਰਹੇ ਸੀ ਕਿ ਧੁੰਦ ਬਹੁਤ ਜ਼ਿਆਦਾ ਹੈ, ਤੇ ਉਹਦੇ ਵਿੱਚ ਆਪਾਂ ਨਾਲ ਨਾਲ ਕਮੈਂਟ ਵੀ ਪੜ੍ਹਦੇ ਹਾਂ ਭਰਾਵਾਂ ਦੇ। ਤੇ ਮੈਂ ਜ਼ਿਆਦਾ ਉਹ ਕਹਿ ਰਿਹਾ ਸੀ ਵੀ ਮੈਂ ਖੁਦ ਪੀਲੀ ਲਾਈਟ ਲਵਾਈ ਹੋਈ ਮੋਟਰਸਾਈਕਲ ਦੇ ਵਿੱਚ, LED light ਜਿਹੜੀ ਉਹਦੇ ਨਾਲ ਪਤਾ ਲੱਗਦਾ ਬਿਲਕੁਲ ਹੀ। ਇਸ ਕਰਕੇ ਭਰਾ ਮੇਰੇ ਨਾ ਜਿਹੜੇ ਜਿਹੜੇ ਵੀ ਤੁਹਾਡੇ ਕੋਲ ਗੱਡੀਆਂ ਜਾਂ ਪੀਲੀ ਇੱਕ ਕਵਰ ਚੜ੍ਹਦਾ ਲਾਈਟ ਦੇ ਉੱਤੇ, ਤੇ ਅਸਲ ਵਿੱਚ ਜੇ ਸ਼ੁਰੂ ਤੋਂ ਜਿਹੜੀਆਂ ਪੀਲੀਆਂ ਲਾਈਟਾਂ ਆਈਆਂ ਸੀ ਨਾ, ਉਹ ਕਿਸੇ ਵਜ੍ਹਾ ਦੇ ਕਾਰਨ ਆਈਆਂ ਸੀ, ਪਰ ਕੰਪਨੀਆਂ ਨੇ ਉਹਨਾਂ ਨੂੰ ਹੋਰ ਹੀ ਉਹਨਾਂ ਦਾ ਕਰਤਾ। ਅਸਲ ਪੀਲੀ ਲਾਈਟ ਜਿਹੜੀ ਧੁੰਦ ਵਾਸਤੇ ਹੀ ਜ਼ਿਆਦਾਤਰ ਬਹੁਤ ਕਾਰਗਰ ਆ। ਇਸ ਕਰਕੇ ਮੇਰੇ ਭਰਾ ਪੀਲੀ ਲਾਈਟ ਦਾ ਇਸਤੇਮਾਲ ਜ਼ਿਆਦਾ ਕਰਿਆ ਕਰੋ, ਪੀਲੀ ਲਾਈਟਾਂ ਵੀ ਮੋਟਰਸਾਈਕਲਾਂ ਦੇ ਵਿੱਚ ਲਵਾਓ। ਤੇ ਕਿਉਂਕਿ ਹੁਣ ਆਹ ਤਕਰੀਬਨ ਹੀ ਤਕਰੀਬਨ 2-3 ਮਹੀਨੇ ਜਿਹੜੇ ਆ ਨਾ, ਇਹ ਬਹੁਤ ਧੁੰਦ ਦੇ ਖਤਰਨਾਕ ਹੁੰਦੇ ਆ। ਤੇ ਬਾਕੀ ਤੇ ਚਲੋ ਗਰਮੀਆਂ 'ਚ ਚੱਲਦਾ ਹੀ ਰਹਿੰਦਾ ਇਹ। ਇਹ ਸਾਨੂੰ ਬਹੁਤ। ਹਾਂਜੀ ਮਹਿਤਾਬ ਜੀ, ਹੈਲੋ ਬ੍ਰਦਰ, ਕੀ ਹਾਲ ਚਾਲ? ਵਧੀਆ, ਤੁਸੀਂ ਸੁਣਾਓ, ਕੈਸੇ ਹੋ, ਠੀਕ ਠਾਕ ਹੋ? ਸੰਜੂ ਬਾਬਾ ਭਾਈ, 5000 ਪੇਟੀਐਮ ਕਰ ਦੋ, ਮੇਰਾ ਚਲਾਨ ਹੋ ਗਿਆ।
ਚਲਾਨ ਭਰਾ ਕੋਈ ਵਜ੍ਹਾ ਦੇ ਨਾਲ ਹੀ ਹੋਇਆ ਹੋਣਾ। ਤੇ ਚਲਾਨ ਜਿਹੜਾ ਨਾ, ਮੇਨ ਚੀਜ਼ ਜਿਹੜੀ ਹੁੰਦੀ ਆ, ਜਿਸ ਤਰ੍ਹਾਂ ਤੁਹਾਡੇ ਕੋਲ ਖਾਸ ਕਰਕੇ ਡਰਾਈਵਰੀ ਲਾਇਸੈਂਸ ਜਿਹੜਾ ਬਹੁਤ ਜ਼ਰੂਰੀ ਆ। ਜਦੋਂ ਤੁਸੀਂ ਕੋਈ ਵੀ ਵਹੀਕਲ ਲੈ ਕੇ ਜਾਂਦੇ ਹੋ, ਤੁਹਾਡਾ ਡਰਾਈਵਰੀ ਲਾਇਸੈਂਸ ਬਹੁਤ ਹੀ ਜ਼ਰੂਰੀ ਆ। ਡਰਾਈਵਰੀ ਲਾਇਸੈਂਸ ਜਿਹੜਾ ਨਾ, ਤੁਸੀਂ ਤਿੰਨ ਚੀਜ਼ਾਂ ਜਿਹੜੀਆਂ ਤੁਹਾਡੇ ਕੋਲ ਜ਼ਰੂਰੀ ਹੋਣੀਆਂ ਚਾਹੀਦੀਆਂ, ਜਿਨ੍ਹਾਂ ਨੂੰ ਆਪਾਂ ਨਾ ਮਜ਼ਾਕ ਸਮਝਦੇ ਹਾਂ, ਉਹ ਕੀ ਆ? ਇੱਕ ਆਪਣੇ ਕੋਲ ਗੱਡੀ ਦੀ ਡਾਕੂਮੈਂਟ ਸਾਰੇ ਹੋਣੇ ਚਾਹੀਦੇ ਆ, ਇੰਸ਼ੋਰੈਂਸ ਵਗੈਰਾ, ਪ੍ਰਦੂਸ਼ਣ, ਅਤੇ ਨੰਬਰ 2 'ਤੇ ਸਾਡੇ ਕੋਲ ਉਹ ਕੀ ਕਹਿੰਦੇ ਇਹਨੂੰ, ਲਾਇਸੈਂਸ। ਲਾਇਸੈਂਸ, ਇਹ ਤਿੰਨ ਚੀਜ਼ਾਂ ਤੁਹਾਨੂੰ ਪਤਾ ਕਈ ਥਾਵਾਂ ਤੋਂ, ਇੱਦਾਂ ਦੇ ਥਾਵਾਂ ਤੋਂ ਬਚਾਉਂਦੀਆਂ ਇਹ ਤਿੰਨ ਚੀਜ਼ਾਂ, ਜਿੱਥੇ ਤੁਸੀਂ ਸੋਚ ਵੀ ਨਹੀਂ ਸਕਦੇ। ਲਾਇਸੈਂਸ, ਇੰਸ਼ੋਰੈਂਸ ਅਤੇ ਪ੍ਰਦੂਸ਼ਣ, ਤਿੰਨ ਚੀਜ਼ਾਂ ਡਾਕੂਮੈਂਟ। ਬਾਕੀ ਹੈ ਕਾਪੀ 'ਤੇ ਪਾਸਿੰਗ ਵਗੈਰਾ ਤੇ ਉਹ ਤੁਹਾਨੂੰ ਪਤਾ ਹੀ ਹੋਣੀ ਚਾਹੀਦੀ ਆ। ਇਹ ਤਿੰਨ ਚੀਜ਼ਾਂ ਉਦੋਂ ਬਚਾਉਂਦੀਆਂ ਜਦੋਂ ਤੁਹਾਡਾ ਕਦੇ ਖੁਦਾ ਨਾ ਖਾਸਤੇ, ਪਰਮਾਤਮਾ ਨਾ ਕਰੇ, ਕਦੇ ਐਕਸੀਡੈਂਟ ਹੋ ਗਿਆ ਤੇ ਤੁਹਾਡੇ ਕੋਲ ਤਿੰਨ ਚੀਜ਼ਾਂ ਹੈਗੀਆਂ ਨਾ, ਤੇ ਦੂਸਰੇ ਬੰਦੇ ਦਾ ਭਾਵੇਂ ਗੁਨਾਹ ਨਹੀਂ ਵੀ ਹੈਗਾ, ਜੇ ਉਹਦੇ ਕੋਲ ਇਹ ਤਿੰਨ ਚੀਜ਼ਾਂ ਨਹੀਂ ਹੈਗੀਆਂ ਤੇ ਉਹ ਗੁਨਾਹਗਾਰ ਗਿਣਿਆ ਜਾਊਗਾ, ਠੀਕ ਹੈ ਨਾ। ਇਸ ਕਰਕੇ ਭਰਾ ਮੇਰੇ, ਇਹਨਾਂ ਤੋਂ ਇਹ ਡਾਕੂਮੈਂਟ ਲਈ ਬਹੁਤ ਜ਼ਰੂਰੀ ਹੁੰਦੀ ਆ। ਖਾਸ ਕਰਕੇ ਆਪਾਂ ਇਹਨਾਂ ਚੀਜ਼ਾਂ ਨੂੰ ਸਮਝਦੇ ਨਹੀਂ ਪਏ ਆਨੇ ਡਾਕੂਮੈਂਟ ਲਈ। ਇਹ ਜਦੋਂ ਕਦੇ ਖੁਦਾ ਨਾ ਖਾਸਤਾ ਐਕਸੀਡੈਂਟ ਹੋ ਜਾਂਦਾ ਨਾ, ਉਦੋਂ ਜਦੋਂ ਇਹ ਚੀਜ਼ਾਂ ਦੀ ਸਭ ਤੋਂ ਪਹਿਲਾਂ ਪੁੱਛ ਪੜਤਾਲ ਹੁੰਦੀ ਹੈ ਕਿ ਬੰਦੇ ਦਾ ਲਾਇਸੈਂਸ ਹੈਗਾ ਇਹ, ਉਹਦੇ ਮਤਲਬ ਪੂਰੇ ਕਾਗਜ਼ ਪੱਤਰ ਪੂਰੇ ਗੱਡੀ ਦੇ। ਤੇ ਜੇ ਤੁਹਾਡੇ ਕੋਲ ਗਲਤੀ ਵੀ ਥੋੜ੍ਹੀ ਬਹੁਤੀ ਹੋਈ ਆ, ਉਹ ਤੁਹਾਡੇ ਉਹ ਕਾਗਜ਼ਾਂ ਨੇ ਪੂਰੀ ਕਰਨੀ ਆ। ਅੱਗੇ ਵਾਲਾ ਚਾਹੇ ਸਹੀ ਸੀ, ਉਹਦੇ ਕੋਲ ਡਾਕੂਮੈਂਟ ਨਹੀਂ ਨਿਕਲੇ, ਤੇ ਉਹ ਅਗਲੇ ਨੇ ਉਹਨੂੰ ਗਲਤ ਸਾਬਤ ਕਰ ਦੇਣਾ, ਕਿਉਂਕਿ ਉਹਨਾਂ ਕਹਿਣਾ ਤੇਰੇ ਕੋਲ ਡਰਾਈਵਰੀ ਲਾਇਸੈਂਸ ਨਹੀਂ, ਇਹਦਾ ਮਤਲਬ ਤੈਨੂੰ ਡਰਾਈਵਰੀ ਨਹੀਂ ਆਉਂਦੀ। ਇਹ ਚੀਜ਼ਾਂ ਬਹੁਤ ਧਿਆਨ ਰੱਖਣ ਵਾਲੀਆਂ ਹੁੰਦੀਆਂ। ਆਪਾਂ ਕਹਿ ਤਾਂ ਦਿੰਦੇ ਹਾਂ, ਬਾਕੀ ਡਾਕੂਮੈਂਟ ਪੂਰੇ ਹੋਣੇ ਚਾਹੀਦੇ ਤੁਹਾਡੇ ਕੋਲ ਗੱਡੀ ਦੇ, ਮੋਟਰਸਾਈਕਲ ਕੁਛ ਵੀ ਚਲਾਉਂਦੇ ਤੁਸੀਂ। ਤੇ ਇਹ ਭਰਾ ਆਪਣਾ ਕਹਿ ਰਿਹਾ ਹਿੰਦੀ ਬੋਲੋ। हाँ जी भाई, कभी कभी हिंदी हिंदी बोलते बोलते फिर पंजाबी पे आ जाते हैं। वो क्या बोलते ना, जो ਸਾਡੇ ਵਾਲੀ ਗਲਾਰੀ ਉਹਦੇ ਉੱਪਰ ਹੀ ਆ ਜਾਂਦੀ ਫਿਰ। तो कोई बात नहीं, फिर भी हम थोड़ा बहुत हिंदी में बोलेंगे। SK Ram Ram ji, Ram ji की, कैसे हो? BMW Sidhu Moose वाले को जानते हो? हाँ जी, हाँ जी, उसको कौन नहीं जानता, पूरा तो वर्ल्ड ही मान लो कि जानता है। ਅਮ੍ਰਿਤ ਪਾਜੀ, ਪੰਗਮਤ ਵਾਲੀਆ ਵੀਡੀਓ ਨੇ ਬਹੁਤ ਵਧੀਆ ਸੀ। ਵੀਡੀਓ ਬਹੁਤ ਵਧੀਆ ਸੀ।
ਵੀਡੀਓ, ਮੈਨੂੰ ਵੀਡੀਓ ਬਾਰੇ ਕੁਝ ਕਹਿ ਰਹੇ ਕਿ ਮੈਂ ਦੇਖੀ ਨਹੀਂ, ਕਿ ਕਿਸ ਦੇ ਬਾਰੇ ਤੁਸੀਂ ਕਹਿ ਰਹੇ ਹੋ? ਚਲੋ ਫਿਰ ਵੀ ਦੱਸ ਦਿਓ। ਹੋਰ ਜਿਹੜੇ ਜਿਹੜੇ ਭਰਾ ਆਪਣੇ ਸਕਰੀਨ ਤੇ ਆ ਕੇ ਡਬਲ ਕਲਿੱਕ ਕਰ ਦਿਓ ਮੇਰੇ ਭਰਾ, ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਜਿਹੜੇ ਜਿਹੜੇ ਭਰਾ ਆਪਣੇ ਜੁੜਦੇ ਹੁੰਦੇ, ਜਿਹੜੇ ਕਮੈਂਟ ਕਰ ਦਿੰਦੇ ਭਰਾ, ਲਾਈਕ ਜ਼ਰੂਰ ਕਰਿਆ ਕਰੋ ਤੇ ਚੈਨਲ ਫੋਲੋ ਜ਼ਰੂਰ ਕਰ ਲਿਆ ਕਰੋ। ਤੇ ਕੱਲ੍ਹ ਆਪਾਂ ਨੂੰ ਟਾਈਮ ਨਹੀਂ ਮਿਲਿਆ, ਵੈਸੇ ਤਾਂ ਆਪਾਂ ਡੇਲੀ ਲਾਈਵ ਹੁੰਦੇ, ਪਰ ਕੱਲ੍ਹ ਟਾਈਮ ਨਹੀਂ ਮਿਲਿਆ। ਅੱਜ ਕੰਮ ਹੈ ਨਹੀਂ ਇੰਨਾ, ਮੈਂ ਕਿਹਾ ਚਲੋ। ਹੋਰ ਵੀ ਜਿਹੜੇ ਭਰਾ ਆਪਣੇ ਆਉਂਦੇ, ਜਲਦੀ ਜਲਦੀ ਮੇਰੇ ਵੀਰ ਕਮੈਂਟ ਕਰੀ ਜਾਓ ਤੇ ਲਾਈਕ ਜ਼ਰੂਰ ਕਰ ਲਿਆ ਕਰੋ। ਤੁਹਾਡੇ ਭਰਾਵਾਂ ਦੀ ਸਪੋਰਟ ਦੇ ਨਾਲ ਹੀ ਸਾਰਾ ਕੁਛ ਹੁੰਦਾ। ਜਿਹੜੇ ਆਪਣੇ ਚੈਨਲ ਆ ਕੋਈ ਵੀ, ਉਹਨੂੰ ਭਰਾ ਸਪੋਰਟ ਕਰਨ ਤੇ ਫੇਰ ਹੀ ਅੱਗੇ ਚੱਲਦੇ ਆ। ਇਸ ਕਰਕੇ ਜਦੋਂ ਵੀ ਕਦੇ ਲਾਈਵ ਤੇ ਆਉਂਦੇ ਹੋ ਭਰਾ ਮੇਰੇ, ਕਿਸੇ ਵੀ ਲਾਈਵ ਤੇ ਆਉਂਦੇ ਹੋ ਤੇ ਹਰ ਕਿਸੇ ਨੂੰ ਲਾਈਕ ਜ਼ਰੂਰ ਕਰਕੇ ਜਾਇਆ ਕਰੋ ਤੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਆ ਕਰੋ। ਮੇਰੇ ਥੋੜ੍ਹੀ ਇੱਕ ਨੈਟਵਰਕ ਦੀ ਪ੍ਰੋਬਲਮ ਆਉਂਦੀ ਰਹਿੰਦੀ ਕਈ ਵਾਰ, ਤੇ ਕਈ ਵਾਰ ਕੀ ਹੋ ਜਾਂਦਾ ਵੀ ਨੈਟਵਰਕ ਬਹੁਤ ਘੱਟ ਆਉਂਦਾ। ਅੱਜ ਤੇ ਅਸੀਂ ਠੰਡ ਇੰਨੀ ਜ਼ਿਆਦਾ ਹੋ ਗਈ ਵੀ ਚਾਹ ਵੀ ਚਾਰ ਪੰਜ ਵਾਰਾਂ ਪੀਣੀ ਪੈ ਗਈ। ਅੱਜ ਸ਼ੁਕਰ ਹੈ ਕਿ ਕਿਸੇ ਦਾ ਫੋਨ ਨਹੀਂ ਵਿੱਚ ਆਇਆ, ਨਹੀਂ ਤਾਂ ਜਦੋਂ ਲਾਈਵ ਹੋਈ ਉਦੋਂ ਇੱਕ ਅੱਧਾ ਫੋਨ ਕਿਸੇ ਨਾ ਕਿਸੇ ਦਾ ਵਿੱਚ ਆਉਣਾ ਹੁੰਦਾ। ਹੋਰ ਜਿਹੜੇ ਜਿਹੜੇ ਭਰਾ ਆਪਣੀ ਸਕਰੀਨ ਤੇ ਆਉਂਦੇ ਜਾਂਦੇ, ਮੇਰਾ ਵੀਰ ਡਬਲ ਕਲਿੱਕ ਜ਼ਰੂਰ ਕਰ ਦਿਆ ਕਰੋ। ਆਪਣੇ 21 ਮਿੰਟ ਹੋ ਗਏ, ਆਪਾਂ 2-4 ਮਿੰਟ ਹੋਰ ਲਾਈਵ ਰਹਿਣਾ। ਤੇ ਜਿਹੜੇ ਜਿਹੜੇ ਭਰਾ ਆਪਣੇ ਨਾਮ ਤੇ ਸਕਰੀਨ ਤੇ ਕਮੈਂਟ ਕਰੋ ਤੇ ਡਬਲ ਕਲਿੱਕ ਕਰਦੇ ਜਾਓ ਤੇ ਲਾਈਕ ਜ਼ਰੂਰ ਕਰ ਦਿਆ ਕਰੋ, ਚੈਨਲ ਫੋਲੋ ਕਰ ਲਓ। ਆਪਣੇ ਕਮੇਡੀ ਰੀਲਾਂ ਪਾਉਣੇ ਆਪਾਂ, ਜਿਹੜੇ ਜਿਹੜੇ ਭਰਾਵਾਂ ਨੇ ਆਪਣੀਆਂ ਰੀਲਾਂ ਦੇਖੀਆਂ ਉਹਨਾਂ ਨੂੰ ਤੇ ਪਤਾ, ਤੇ ਜਿਹੜੇ ਜਿਹੜੇ ਭਰਾ ਨੇ ਅਭੀ ਤੱਕ ਨਹੀਂ ਦੇਖਾ ਤੇ ਉਹ ਜ਼ਰੂਰ ਚੈਨਲ ਫੋਲੋ ਕਰ ਲਓ। ਤੇ ਡੇਲੀ ਆਪਾਂ ਵੀਡੀਓ ਅਪਲੋਡ ਕਰਦੇ ਹਾਂ ਤੇ ਜ਼ਰੂਰ ਜਾ ਕੇ ਦੇਖਣਾ।
ਹੋਰ ਆਪਣੇ ਭਾਈ ਬਲਜੀਤ ਕੌਰ ਜੀ, ਆਪਣੀ ਕੀ ਹਾਲ ਚਾਲ ਹੈ ਜੀ? ਨੀਨੂ ਜੀ, ਕੈਸੇ ਹੋ? ਠੀਕ ਠਾਕ ਹੋ? ਤੇ ਜਿਹੜੇ ਜਿਹੜੇ ਵੀ ਆਪਣੇ, ਹਾਂਜੀ, ਠੀਕ ਠਾਕ ਹੈ ਜੀ, ਤੁਸੀਂ ਸੁਣਾਓ? ਅਮਰਤ ਜੀ, ਠੀਕ ਠਾਕ ਹੋ? ਬਲਜੀਤ, ਕਿਵੇਂ ਹੋ? ਠੀਕ ਠਾਕ, ਤੁਸੀਂ ਸੁਣਾਓ? ਜਿਹੜੇ ਜਿਹੜੇ ਆਪਣੇ ਭਰਾ, ਭੈਣ ਭਰਾ ਕਮੈਂਟ ਕਰ ਦਿੰਦੇ, ਨਾਲ ਨਾਲ ਲਾਈਕ ਵੀ ਕਰਦੇ ਜਾਇਆ ਕਰੋ। ਧੰਨਵਾਦ ਜੀ। ਬਲਜੀਤ ਕੌਰ ਜੀ ਲਿਖਦੇ ਆ ਗੁੱਡ, thank you. ਧੁੰਦਾਂ ਪੈਣ ਲੱਗ ਪਈਆਂ ਹੁਣ, ਲੋਕ ਫੇਰ ਦੜਾ ਦੜ ਜ਼ੁਕਾਮ, ਖੰਘ। ਇੱਕ ਚੀਜ਼ ਹੁੰਦੀ ਆ ਵੀ ਬਾਕੀ thank you ਭਰਾ, ਮਾਲਕ ਦੀ ਕਿਰਪਾ ਚਾਹੀਦੀ ਆ। ਸਿਆਲ ਦੇ ਵਿੱਚ ਖਾਣ ਵਾਸਤੇ ਬਹੁਤ ਚੀਜ਼ਾਂ ਹੁੰਦੀਆਂ, ਠੀਕ ਹੈ ਨਾ। ਸਿਆਲ ਦੇ ਵਿੱਚ ਸਾਗ, ਗਾਜਰਾਂ, ਹਰ ਕੋਈ ਸਬਜ਼ੀ, ਮਤਲਬ ਕਹਿੰਦੇ ਨਾ ਸਿਆਲ ਦੇ ਵਿੱਚ ਖਾਧਾ ਅਗਾਂਹ ਗਰਮੀਆਂ 'ਚ ਕੰਮ ਆਉਂਦਾ। ਸਿਆਲ ਵੈਸੇ ਹੈ ਖਾਣ ਵਾਸਤੇ ਹੀ। ਹੋਰ ਜਿਹੜੇ ਜਿਹੜੇ ਭਰਾ ਆਪਣੇ ਨਾਲ ਜੁੜਦੇ ਜਾਂਦੇ ਆ, ਆਪਾਂ 4-5 ਕੁ ਮਿੰਟ ਹੋਰ ਰਹਿਣਾ ਲਾਈਵ ਤੇ ਜਲਦੀ ਜਲਦੀ ਕਮੈਂਟ ਕਰ ਦਿਓ। ਤੇ ਭਰਾ ਮੇਰੇ, ਜਿਨ੍ਹਾਂ ਜਿਨ੍ਹਾਂ ਅਜੇ ਤੱਕ ਚੈਨਲ ਨੂੰ ਫੋਲੋ ਨਹੀਂ ਕੀਤਾ, ਜਿਹੜੇ ਨਵੇਂ ਜੁੜਦੇ ਆਪਣੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਓ। ਤੇ ਚੈਨਲ ਨੂੰ ਫੋਲੋ ਤਾਂ ਕਹਿਣਾ ਨਾ ਕਿ ਆਪਾਂ ਕਮੇਡੀ ਰੀਲਾਂ ਪਾਉਂਦੇ ਬਹੁਤ ਵਧੀਆ, ਤੁਸੀਂ ਦੇਖਿਓ ਜਾ ਕੇ ਤੇ ਤੁਹਾਨੂੰ ਬਹੁਤ ਵਧੀਆ ਲੱਗਣਗੀਆਂ। ਇਸ ਕਰਕੇ ਚੈਨਲ ਨੂੰ ਫੋਲੋ ਕਰ ਲਓ, ਤਾਂ ਹੀ ਤੁਹਾਨੂੰ ਵੀਡੀਓ ਜਿਹੜੀਆਂ ਵੇਖਣ ਨੂੰ ਮਿਲਣਗੀਆਂ। ਤੇ ਹੋਰ ਜਿਹੜੇ ਭਰਾ ਆਪਣੇ ਲਾਈਵ ਤੇ ਚੱਲ ਰਹੇ ਆ, ਕਮੈਂਟ ਜ਼ਰੂਰ ਕਰੋ। ਹੋਰ ਆਪਾਂ ਚਾਹ ਚੂਹ ਪੀ ਲਈਏ ਤੇ ਦੁਪਹਿਰਾਂ ਤੋਂ ਬਾਅਦ 3 ਕੁ ਵਜੇ ਤੱਕ ਲਾਈਵ ਹੋਵਾਂਗੇ, ਕਿਉਂਕਿ ਹੁਣ ਕਿਤੇ ਕੰਮ ਜਾਣਾ ਥੋੜ੍ਹਾ ਕੁ ਤੇ ਉਹ ਕਰ ਆਈਏ, ਫਿਰ ਫ੍ਰੀ ਹੋ ਜਾਣਾ। ਤੇ ਜਿਹੜੇ ਜਿਹੜੇ ਭਰਾ ਆਪਾਂ ਨੂੰ ਜਿਹਨਾਂ ਲਾਈਕ ਕਮੈਂਟ ਕੀਤੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, thank you, ਮਿਹਰਬਾਨੀ। ਤੇ ਮਿਲਦੇ ਹਾਂ ਦੁਪਹਿਰਾਂ ਤੋਂ ਬਾਅਦ, ਤੇ ਜ਼ਰੂਰ ਜੁੜਿਓ ਨਾਲ। Thank you. Hrithik hello ਬਾਈ, ਹਾਂਜੀ, ਕੀ ਹਾਲ ਚਾਲ ਜੀ ਰਿਤਿਕ ਜੀ, ਠੀਕ ਠਾਕ ਹੋ? ਠੀਕ ਠਾਕ ਜੀ, ਤੁਸੀਂ ਸੁਣਾਓ, ਠੀਕ ਠਾਕ ਹੋ? ਆਪ ਕੈਸੇ ਹੋ, ਠੀਕ ਠਾਕ ਹੋ ਨਾ? ਕਈ ਵਾਰ ਦੂਸਰੀ ਸਟੇਟ ਤੋਂ ਵੀ ਭਰਾ ਆਪਣੇ ਜੁੜਦੇ ਆ ਤੇ ਫਿਰ ਉਹ ਕਈ ਵਾਰ ਪੰਜਾਬੀ ਥੋੜ੍ਹੇ ਘੱਟ ਸਮਝ ਲੱਗਦੀ ਆ। ਚਲੋ ਵਧੀਆ ਭਰਾ ਜੀ। ਚਲੋ ਜਿਹੜੇ ਜਿਹੜੇ ਭੈਣ ਭਰਾ ਜੁੜੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, thank you, ਮਿਹਰਬਾਨੀ। ਤੇ ਫੇਰ ਇੱਕ ਦੁਪਹਿਰਾਂ ਤੋਂ ਬਾਅਦ ਆਪਾਂ ਲਾਈਵ ਹੋਵਾਂਗੇ 3 ਵਜੇ, ਜ਼ਰੂਰ ਆਇਓ, ਜੁੜਿਓ। ਤੇ ਧੰਨਵਾਦ, thank you, ਮਿਹਰਬਾਨੀ, ਸਤਿ ਸ਼੍ਰੀ ਅਕਾਲ।